ਅ ਕਲਸਰੀ ਨਾਂ ਦੱਸ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਸਪਾਲ ਸਿੰਘ ਪਵਾਦ ਜੀ ਹਾਂਜੀ ਕੀ ਕਹੋਗੇ ਜੀ ਅੱਜ ਜਿਹੜਾ ਤੁਸੀਂ ਇਕੱਠ ਕੀਤਾ ਹੈ ਇਹ ਤੁਹਾਨੂੰ ਪਤਾ ਹੈ ਕਿ ਸ੍ਰੀ ਚਮਕੌਰ ਸਾਹਿਬ ਦੀ ਸਭਾ ਜਿਹੜੀ ਅੱਜ ਸ਼ੁਰੂ ਹੋ ਚੁੱਕੀ ਆ 20 21 22 ਸ੍ਰੀ ਚਮਕੌਰ ਸਾਹਿਬ ਆ ਤੇ 22 23 24 ਸਾਡੇ ਮਾਝਾੜਾ ਸਾਹਿਬ ਆ ਤੇ 25 26 27 ਫਤਿਹਗੜ ਸਾਹਿਬ ਆ ਮਾਝਾੜਾ ਸਾਹਿਬ ਮੈਂ ਕੱਲ ਵੀ ਦਾਸ ਨੇ ਤੇ ਸਾਡੇ ਭਾਈ ਗੁਰਪ੍ਰੀਤ ਸਿੰਘ ਜੀ ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਜੀ ਅੱਜ ਵੀ ਇੱਥੇ ਇਹਨਾਂ ਨੇ ਥੋੜਾ ਜਿਹਾ ਰੌਂਡ ਲਾਏ ਨੇ ਕਿ ਜਿਹੜੇ ਉਹ ਮੂੰਹ ਜੇ ਬਣਾ ਕੇ ਨਾ ਕਾਲੇ ਪੀਲੇ ਜੇ ਮੂੰਹ ਬਣਾ ਕੇ ਵਾ ਵੇਖਿਆ ਕਈ ਲੈ ਵੀ ਰਹੇ ਸੀ ਦੇਖੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ ਰਹੀ ਵੀ ਜਿਹੜੇ ਬੰਦੇ ਲੈ ਰਹੇ ਨੇ ਕੋਈ ਤੁਹਾਨੂੰ ਸ਼ਰਮ ਹੈ ਮਾੜੀ ਮੋਟੀ ਤੁਸੀਂ ਲੈਨੇ ਹੋ ਨਾ ਤਾਂ ਮੂੰਹ ਬਣਾ ਕੇ ਬੱਚਿਆਂ ਦੇ ਲਾਉਨੇ ਹੋ ਕਾਲੇ ਪੀਲੇ ਤੁਹਾਡੇ ਅਲਾਦ ਆਇਓ ਜੀ ਕੀ ਕਹੂਗਾ ਅੱਗੇ ਤੋਂ ਅਗਲਾ ਵੀ ਸ਼ਰਮ ਕਰੋ ਮਾੜੀ ਮੋਟੀ ਵੀ ਇਹ ਜੇ ਮੂੰਹ 'ਚ ਕਾਲੇ ਪੀੜੇ ਜੇ ਤੁਸੀਂ ਨਾਲ ਉਹ ਤੇ ਵੇਚਣ ਪਰ ਵੇਚਣ ਵਾਲਿਆਂ ਨੂੰ ਵੀ ਹਦਾਇਤ ਆ ਦਾਸ ਨੇ ਕੱਲ ਵੀ ਉਹ ਤੁਸੀਂ ਵੀਡੀਓ ਦੇਖ ਹੀ ਲੈਣੀ ਆ ਕੱਲ ਵੀ ਮੈਂ ਬੇਨਤੀ ਕਰਕੇ ਉਹਨਾਂ ਨੂੰ ਵੀ ਜਿਵੇਂ ਮੂੰਹ 'ਚ ਲਾ ਕੇ ਜੇ ਅਸੀਂ ਛੁੱਟੇ ਫਿਰ ਸਾਡੇ ਬੰਦੇ ਵੀ ਤੜਫਦੇ ਆ ਤੇ ਤੁਹਾਡੇ ਬੰਦੇ ਵੀ ਤੜਫਦੇ ਆ ਵੀ ਪ੍ਰਵਾਸੀ ਕੁੱਟੇ ਜਾਂ ਫਰਾਣਾ ਕੁੱਟਿਆ ਅਸੀਂ ਇਹ ਕਹਿਣਾ ਚਾਹੁੰਦੇ ਆ ਇਹ ਤੋਂ ਪਹਿਲਾਂ ਸਾਨੂੰ ਸਖਤ ਕਦਮ ਚੁੱਕਣੇ ਪੈਣ ਕਿਸੇ ਦੀ ਡੰਡੇ ਨਾਲ ਸੇਵਾ ਹੋਵੇ ਅਸੀਂ ਨਹੀਂ ਚਾਉਂਦੇ ਗੱਲ ਪਰ ਅਸੀਂ ਇਹ ਚਾਉਂਦੇ ਹਾਂ ਨਿਮਰਤਾ ਨਾਲ ਭਰਾਵੋ ਇਹ ਗੁਰੂ ਪਾਤਸ਼ਾਹ ਦਾ ਘਰਾ ਗੁਰ ਕਲਗੀ ਤਰ ਪਾਤਸ਼ਾਹ ਨੇ ਕੰਡਿਆਂ ਦੀ ਸੇਤ ਤੇ ਰਾਤ ਗੱਡੀ ਆ ਆਪਣਾ ਸਰਵੰਸ ਬਾਰ ਕੇ ਇਹ ਉਹ ਮਹਾਰਾਜ ਦਾ ਘਰਾ ਪਾਸ਼ਾ ਦਾ ਤੇ ਜੇ ਇੱਥੇ ਆ ਕੇ ਕਾਲੇ ਪੂਲੇ ਮੂੰਹ ਵੇਚਣੇ ਜਾਂ ਡੈਕ ਲਾ ਕੇ ਉੱਚੀ ਉੱਚੀ ਜਾਂ ਹੋਰ ਹਲੜਵਾਜਾਂ ਨੂੰ ਵੀ ਬੇਨਤੀ ਆ ਆਓ ਸ਼ਰਦਾ ਨਾਲ ਪਿਆਰ ਨਾਲ ਆਓ ਮਹਾਰਾਜ ਦਾ ਘਰਾ ਸੱਚੇ ਪਾਤਸ਼ਾਹ ਦਾ ਪਰ ਜੇ ਤੁਸੀਂ ਇਦਾਂ ਆਉਨੇ ਹੋ ਫਿਰ ਤੁਹਾਡਾ ਇਲਾਜ ਹੋਣਾ ਹੀ ਹੋਣਾ ਆਪਣਾ ਦੇਖ ਕੇ ਉਹ ਜਿਹੜੇ ਹਜਣਗੇ ਜਿਹੜੇ ਮੂੰਹ ਜੇ ਲਿੰਦੇ ਨੇ ਲੋਕ ਬੀਬੀਆਂ ਨੂੰ ਭੈਣਾਂ ਨੂੰ ਸਭ ਨੂੰ ਬੇਨਤੀ ਆ ਕਾਲੇ ਪੁਲਿਸ ਜੇ ਮੂੰਹ ਲਾ ਕੇ ਤੁਸੀਂ ਬੱਚਿਆਂ ਦੇ ਕੀ ਸਾਧਨ ਕਰਨਾ ਚਾਹੁੰਦੇ ਹੋ ਬਾਬਾ ਜੋਰਾਵਰ ਸਿੰਘ ਫਤੇ ਸਿੰਘ ਦੀ ਤੁਹਾਡੀ ਸਿੱਖਿਆ ਦੇਣੀ ਆ ਕਿ ਤੁਸੀਂ ਬੱਚਿਆਂ ਨੂੰ ਇਹ ਜੇ ਕਾਲੇ ਪੁਲਿਸ ਮੂੰਹ ਲਾ ਕੇ ਮਖਸ ਜੇ ਲਾ ਕੇ ਕੀ ਪੂਜੇ ਬਣਾਉਣਾ ਚਾਹੁੰਦੇ ਹੋ ਸਾਡੇ ਆਪਣੇ ਬੰਦੇ ਨੂੰ ਸ਼ਰਮ ਕਰਨੀ ਚਾਹੀਦੀ ਆ ਜਿਹੜੇ ਲੋਕ ਇਹਨਾਂ ਤੋਂ ਲਿੰਦੇ ਆ ਪਰ ਜਿਹੜੇ ਵੇਚਦੇ ਆ ਉਹਨਾਂ ਨੂੰ ਹਦਾਇਤ ਆ ਦੁਕਾਨਾਂ ਵਾਲਿਆਂ ਨੂੰ ਇੱਥੇ ਮਾਛੋੜਾ ਸਾਹਿਬ ਦੇ ਅੰਦਰ ਵੀ ਚਮਕੌਰ ਸਾਹਿਬ ਹੀ ਫਤਿਹਗੜ੍ਹ ਸਾਹਿਬ ਵੀ ਵੀ ਜੇ ਤੁਸੀਂ ਇਹ ਲਾ ਕੇ ਵੇਚੇ ਤੇ ਅਸੀਂ ਤੁਹਾਡੇ ਇਕੱਠੇ ਕਰਕੇ ਜਾਲ ਦੇਣੇ ਆ ਫੇਰ ਨਾ ਕੱਲੂ ਸਾਡਾ ਨੁਕਸਾਨ ਹੋ ਗਿਆ ਹਾਂ ਉਹ ਤੋਂ ਬਗੈਰ ਤੁਸੀਂ ਜਿੱਥੇ ਮਰਜੀ ਜਾਓ ਸਾਨੂੰ ਕੋਈ ਲੈ ਲੈਣਾ ਨਹੀਂ ਪਰ ਸਾਡੇ ਸ਼ਹੀਦੀ ਦਿਹਾੜੇ ਆ ਸਾਡੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਕਾਲ ਪੁਰਖ ਦੀ ਕਿਰਪਾ ਨਾਲ ਜਿਨੇ ਸਾਰਾ ਸਰਬੰਸ ਵਾਰਿਆ ਅਸੀਂ ਸਿੱਖ ਕੌਮ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਮੂੰਜੇ ਮਾਰਕਸ ਜੇ ਲਾ ਕੇ ਤੁਸੀਂ ਸਾਡੇ ਬੱਚੇ ਨੂੰ ਪਰਵਾਮੋ ਟੋਪੀਆਂ ਵੇਚ-ਵਿਚ ਇਹੋ ਜਿਹੇ ਕੰਮ ਕਰੋ ਨਹੀਂ ਨਹੀਂ ਇਸ ਕਰਕੇ ਇਸ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਇੱਕ ਕੌਮ ਦੀ ਸੇਵਾ ਕਰੋ ਤੁਹਾਨੂੰ ਇਹੋ ਜਿਹੇ ਬੰਦੇ ਮਿਲਦੇ ਆ ਹਰੇਕ ਸਿੱਖ ਨੂੰ ਬੇਨਤੀ ਆ ਭਾਵੇਂ ਉਹ ਸਹਿਜਤਾਰੀ ਆ ਭਾਵੇਂ ਉਹ ਅਮਰਤਾਰੀ ਆ ਵੀ ਜਦੋਂ ਵੀ ਤੁਹਾਨੂੰ ਮੂੰਜੇ ਵਾਲੇ ਮਿਲਦੇ ਆ ਨਾ ਕਾਲੇ ਪੀਲੇ ਲਾਏ ਵਾਲੇ ਉਹਨਾਂ ਨੂੰ ਪ੍ਰੇਰੋ ਪ੍ਰੇਮ ਨਾ ਸਮਝਾਓ ਨਹੀਂ ਸਮਝਦੇ ਤੇ ਫਿਰ ਡੰਡੇ ਨਾਲ ਸਮਝਾ ਕੇ ਤੋਰੋ ਇਥੋਂ ਇੱਕ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਉਹ ਕੀ ਸੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਰ ਦੇ ਕੇ ਆਏ ਸੀ ਕਿ ਜੀ ਵੀ ਜਿਹੜੇ ਬੰਦੇ ਇੱਥੇ ਹੁੱਲੜਵਾਜ ਹੁੱਲੜਵਾਜੀ ਕਰਦੇ ਆ ਇਹ ਹੁੱਲੜਵਾਜ ਚਾਉਂਦੇ ਨੇ ਜਦੋਂ ਅਸੀਂ ਕਹਿ ਚੁੱਕੇ ਆ ਪਹਿਲਾਂ ਵੀ ਵੀਡੀਓ ਪੈ ਚੁੱਕੀਆਂ ਨੇ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਆ ਵੀ ਇਹ ਫਿਰ ਫਿਰ ਕਿਉਂ ਇੱਕ ਐਦਾਂ ਕਰਦੇ ਨੇ ਪਰ ਇਹਨਾਂ ਨੂੰ ਆਪ ਵੀ ਚਾਹੀਦਾ ਨਾ ਗੁਰੂ ਘਰ ਆ ਇਹ ਇਹ ਜੇ ਮੂੰਹ ਬਣਾ ਕੇ ਵੇਚਣਾ ਤਾਂ ਕੀ ਕੰਮ ਇਹ ਕਾਦੇ ਪੈਸੇ ਆ ਕਿਉਂ ਵੇਚਦੇ ਹੋ ਪੰਜਾਬ ਤੁਸੀਂ ਐਦਾਂ ਤੇ ਮੀਟ ਸ਼ਰਾਬ ਵਾਲਿਆਂ ਨੂੰ ਬੇਨਤੀ ਆ ਜੇ ਅਸੀਂ ਕਿਤੇ ਤੇ ਫੜ ਲੇ ਤਿੰਨ ਦਿਨ ਤੇ ਇਸ ਪ੍ਰਸ਼ਾਸਨ ਚਾਰ ਦਿਨ ਜੀ ਅਸੀਂ ਲਿਖ ਕੇ ਦਿੱਤਾ ਹੋਇਆ ਮਾਛੋੜਾ ਸਾਹਿਬ ਦਾ ਕੋਈ ਠੇਕਾ ਕੋਈ ਮੀਟ ਵਾਲੀ ਦੁਕਾਨ ਜਾਂ ਕੋਈ ਹੁੱਲੜਵਾਜ ਬਾਜ ਜੇ ਖੁੱਲਿਆ ਦੇਖ ਲਿਆ ਸੀ ਉਹ ਆਪਣਾ ਜ਼ਿੰਮੇਵਾਰ ਆਪ ਹੋਊਗਾ ਜਾਂ ਪ੍ਰਸ਼ਾਸਨ ਹੋਊਗਾ ਜੀ ਸਾਡੀ ਇਹ ਬੇਨਤੀ ਆ ਅਸੀਂ ਨਹੀਂ ਚਾਹੁੰਦੇ ਅਸੀਂ ਸ਼ਾਂਤੀ ਚਾਹੁੰਦੇ ਆ ਹਮੇਸ਼ਾ ਗੁਰੂ ਸਾਹਿਬ ਦੀ ਕਿਰਪਾ ਨਾਲ ਹਰੇਕ ਨੂੰ ਹੱਥ ਬੰਨ੍ਹ ਕੇ ਕਿਹਾ ਜੇ ਹੱਥ ਜੋੜੇ ਦੇ ਬੰਦਾ ਨਾ ਸਮਝੇ ਤੇ ਸੰਗਤ ਫੈਸਲਾ ਕਰੇ ਉਹਦਾ ਬਿਗੜੇ ਤਗੜੇ ਦਾ ਪੀਰ ਕੌਣ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੇ ਸਾਫ ਸਕਦੇ ਚਰਨਾ ਵਿੱਚ ਬੇਨਤੀ ਹੈ ਵੀ ਆਪਣੇ ਜਿਹੜਾ ਛੋੜਾ ਸਾਹਿਬ ਦਾ ਸ਼ਹੀਦੀ ਜੋੜ ਮੇਲਾ 22 ਤੇ 24 ਨੂੰ ਸ਼ੁਰੂ ਹੋ ਰਿਹਾ ਹੈ ਤੇ ਸੰਗਤ ਨੂੰ ਅਸੀਂ ਬੇਨਤੀ ਇਹ ਕਰਨਾ ਚਾਹੁੰਦੇ ਆ ਕਿ ਪੂਰੀ ਸ਼ਰਧਾ ਭਾਵਨਾ ਨਾਲ ਆਓ ਤੇ ਜਿਸ ਮਤਵ ਲਈ ਆਪਾਂ ਆ ਰਹੇ ਹਾਂ ਆਪਾਂ ਉਹਦੇ ਸਬੰਧ ਦੇ ਵਿੱਚ ਹੀ ਆਈਏ ਤੇ ਹੁੱਲੜਬਾਜੀ ਨਾ ਕਰੀਏ ਕਿਹੜੀ ਜਥੇਬੰਦੀ ਆ ਤੁਸੀਂ ਬਿਲੋਂਗ ਕਰਦੇ ਹੋ ਬੁੱਢਾ ਦਲ ਅੱਛਾ ਜੀ ਹੋਰ ਕੀ ਅਪੀਲ ਹੈ ਜੀ ਤੁਹਾਡੀ ਅਪੀਲ ਇਹੀ ਹੈ ਜੀ ਜਿਹੜੇ ਇੱਥੇ ਆ ਮਕੋਠੇ ਜਿ ਬਿਕ ਰਹੇ ਨੇ ਜਾਂ ਝੋਲੇ ਝਾਲਿਆਂ ਤੋਂ ਠੀਕ ਹੈ ਜੀ ਜੇਕਰ ਟਰੈਕਟਰ ਤੇ ਡੈਕ ਵਗੈਰਾ ਲਗਾ ਕੇ ਹੁੱਲੜਬਾਜੀ ਕਰਦੇ ਹੋਣ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਹੈ ਵੀ ਆਪਣਾ ਇਹ ਚੀਜ਼ਾਂ ਤੋਂ ਗਰੇਜ਼ ਕਰੀਏ ਲੰਗਰਾਂ ਨੂੰ ਲੈ ਕੇ ਕੀ ਕਹੋਗੇ ਲੰਗਰਾਂ ਨੂੰ ਅਸੀਂ ਇਹੀ ਕਹਾਂਗੇ ਜੀ ਦੇਖੋ ਸਾਦਾ ਆਪਣਾ ਸਾਦਾ ਲੰਗਰ ਚੱਲੂਗਾ ਤਾਂ ਸਾਰੇ ਨਾਲ ਵਧੀਆ ਤੇ ਕਿਹੜਾ ਆਪਣੇ ਕੋਈ ਵਿਆਹ ਸਮਾਗਮ ਹੈ ਸ਼ਹੀਦੀ ਜੁੜ ਮੇਲਾ